ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ, ਉਦੋਂ ਇੱਕ ਵੱਡਾ ਬਿਆਨ ਚੱਲਦਾ ਬਹੁਤ ਜ਼ਿਆਦਾ ਵੀ ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਅੱਜ 70% ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਉਹਨਾਂ ਬਾਰੇ ਇੱਕ ਬਿਆਨ ਨਾ ਭਗਵੰਤ ਮਾਨ ਦਾ ਨਾ ਸਾਡੇ ਵਿਧਾਇਕ ਦਾ ਆਇਆ ਜੀ।
ਜੀ, ਕਿਹੜੀਆਂ ਫਸਲਾਂ ਨੇ?
ਇਹਦੇ ਬਾਰੇ ਆਹ ਕਣਕ ਤੇ ਹੁਣ ਗੋਲੇ ਡਿੱਗੇ ਨੇ ਜੀ ਬਹੁਤ ਜ਼ਿਆਦਾ।
ਮੈਂ
ਨਹੀਂ ਵਾਲੀ ਗੱਲ ਨਹੀਂ ਜੀ,
ਆ ਰੋਜ਼ ਰੋਜ਼ ਅੱਗ ਵੀ ਲੱਗਦੀ ਆ, ਕਿੱਥੇ ਫਾਇਰ ਬ੍ਰਿਗੇਡ ਵਾਲੀ ਗੱਡੀ ਪਹੁੰਚਦੀ ਆ ਜੀ?
ਕਿੰਨੀ ਅੱਗ ਲੱਗਦੀ ਹੈ ਜੀ,
ਇੱਕ ਮਿੰਟ, ਉਹ ਦੇਖੋ ਪੂਰੇ ਪੰਜਾਬ
ਆ ਹੁਣ ਜਦੋਂ ਨਾੜ ਨੂੰ
ਇੱਕ ਵੀ ਬਿਆਨ ਨਹੀਂ ਆਇਆ ਜੀ ਪੂਰੇ ਪੰਜਾਬ ਦੇ।
ਸਰਕਾਰ ਨੇ ਇੱਕ ਮਿੰਟ ਲਾਈਟ ਦਿਨੇ ਬੰਦ ਕਰਾਈ ਹੋਈ ਹੈ ਜੀ।
ਲੱਗੂ ਫੇਰ ਕਿਵੇਂ ਆਜੂ ਕਮੈਂਟ ਤੇ?
ਕੋਈ ਸ਼ਰਾਰਤੀ ਅਨਸਰ ਆਪਸ ਦੀ ਦੁਸ਼ਮਣੀ ਕੱਢਣ ਦੇ ਵਿੱਚ ਕਿਸੇ ਦੀ ਕਣਕ ਫੂਕ ਦਿੰਦੇ ਆ।
ਨਹੀਂ, ਇੰਨੀ ਥੋੜੋ
ਇੱਕ ਦੋ ਵੀਡੀਓ ਆਈ, ਇੱਕ
ਨਹੀਂ ਜੀ,
ਨੁਕਸਾਨ ਹੁੰਦਾ ਜੀ।
ਮਿੰਟ ਜੀ, ਇੱਕ ਦੋ ਵੀਡੀਓ ਆਈ।
ਮੁਆਵਜ਼ੇ ਬਾਰੇ ਕੀ ਕਹਿੰਦੇ ਹੋ ਤੁਸੀਂ?
ਨਹੀਂ,
ਜਿਹੜਾ
ਜਵਾਬ ਦੇਣਾ
ਜਿਹੜਾ ਦੇਖੋ, ਮੈਂ ਇਹ ਕਹਿ ਸਕਦਾ
ਹੁਣ ਤੱਕ ਬਿਆਨ ਨਹੀਂ ਆਇਆ ਜੀ, ਉਹਦੇ ਬਾਰੇ ਕੀ ਕਹਿਣਾ?
ਸਰਕਾਰ ਆ ਵੱਲੋਂ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿਹੜੀ ਗੱਲ ਕਹਿੰਦੇ ਆ ਉੱਤੇ ਖਰੇ ਉਤਰਦੇ।
ਨਹੀਂ ਜੀ, ਬੱਕਰੀ ਦਿੱਤ ਮਿਲੇ ਨਹੀਂ ਜੀ ਸਾਨੂੰ, ਤਿੰਨ ਵਾਰ ਗਿਰਦਾਵਰੀਆਂ ਹੋ ਗਈਆਂ ਜੀ ਸਾਡੀਆਂ।
ਬਾਈ ਜੇ ਇੱਕ ਮਿੰਟ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਵੀ ਤਾਂ ਕਿਸਾਨ ਪਰਿਵਾਰ ਤੋਂ ਹੀ ਆਏ ਨੇ ਜੀ, ਜੇ ਉਹਨਾਂ ਨੇ ਗੱਲ
ਨਹੀਂ ਜੀ ਨਹੀਂ, ਦੇਖੋ ਬਿਆਨਾਂ 'ਚ
ਉਹ ਆਏ ਤਾਂ ਸਾਰੇ ਉੱਥੇ ਨੇ ਜੀ,
ਕਹੀ ਹੈ ਤਾਂ ਪੂਰਾ।
ਹੈਗਾ, ਮੈਂ ਤੁਹਾਡੀ
ਨਹੀਂ,
ਪਰ ਸਾਡੇ ਰਹੇ ਨਹੀਂ ਨਾ।
ਗੱਲ ਤੇ 100% ਸਹਿਮਤ ਹਾਂ,
ਕਿਸਾਨਾਂ
ਆਏ ਤਾਂ
ਪਰ ਨਹੀਂ ਅੱਜ ਨਹੀਂ ਜੀ, ਅੱਜ ਨਹੀਂ ਜੀ,
ਦੇ ਖੇਤਾਂ 'ਚ ਪਾਣੀ ਆ ਰਿਹਾ ਕਿ ਨਹੀਂ ਆ ਰਿਹਾ ਜੀ? ਕਿਸਾਨਾਂ ਦੇ ਖੇਤਾਂ 'ਚ ਪਾਣੀ ਪਹੁੰਚਣਾ ਸ਼ੁਰੂ ਹੋਇਆ ਕਿ ਨਹੀਂ?
ਬਿਲਕੁਲ ਨਹੀਂ ਪਹੁੰਚਿਆ ਜੀ,
ਨਹੀਂ ਜੀ ਹੋਇਆ ਜੀ, ਬਿਲਕੁਲ ਨਹੀਂ।
ਮੰਡੀ 'ਚ ਇੱਕ ਟਿਕਾਣਾ
ਸਾਡੇ ਨਹੀਂ
ਕਾਗਜ਼ਾਂ 'ਚ ਹੋ ਗਿਆ ਜੀ,
ਚੱਕਿਆ?
ਪਹੁੰਚਿਆ।
ਕਾਗਜ਼ਾਂ 'ਚ ਹੋ ਗਿਆ।
ਨੋ ਨੋ
ਨਹੀਂ ਜੀ ਨਹੀਂ
ਸਾਡੇ ਦਿਖਾਓ ਜੀ, ਚਲੋ ਸਾਡੇ ਚਲੋ, ਜੇ ਇੱਕ ਵੀ ਮੋਗਾ ਨਵਾਂ ਲੱਗਿਆ ਹੋਵੇ ਸਾਡੇ ਚਲੋ।
ਨਹੀਂ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਰਿਕਾਰਡ ਦਿਖਾਉਣਾ ਸਾਰਾ। ਨਹਿਰੀ ਵਿਭਾਗ ਦਾ ਨਹਿਰ ਪੱਕੀ, ਇੱਕ
ਸਰ, ਨਹੀਂ
ਨਾ ਜੀ ਨਾ, ਸਾਡੇ ਚਲੋ, ਸਾਡੇ ਪਿੰਡ ਦੇ ਵਿੱਚ ਚਲੋ, ਇੱਕ ਵੀ ਮੋਗਾ ਲੱਗਿਆ ਹੋਇਆ।
ਮਿੰਟ, ਜੋੜੇ ਮਾਜਰਾ ਦੀ ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਨਹਿਰ ਪੱਕੀ ਹੋਈ ਕਿ ਨਹੀਂ ਹੋਈ? ਠੀਕ ਹੈ, ਤੁਸੀਂ ਸਾਡੇ ਕੋਲ ਆਓ।
ਸਰ, ਪੱਖ ਕਲੀਅਰ ਕਰੋ ਤੁਸੀਂ।
ਨਹੀਂ ਨਹੀਂ, ਬਿਲਕੁਲ ਇਹ ਕੋਈ ਸਵਾਲਾਂ ਦਾ ਜਵਾਬ ਨਹੀਂ, ਗਲਤ ਨੇ, ਗਲਤ ਨੇ ਸਵਾਲਾਂ ਦੇ।
ਇੱਕ ਮਿੰਟ, ਤੁਸੀਂ ਕੋਈ ਰਿਟਰਨ ਦੇ ਵਿੱਚ ਲੈ ਕੇ ਆਓ ਤਾਂ ਮੈਨੂੰ ਦੇ ਸਕਦੇ ਹੋ।
ਤੁਸੀਂ ਦੱਸੋ ਵੀ ਜੇ ਸਹੀ ਹੋਇਆ ਜਾਂ ਗਲਤ ਹੋਇਆ ਜੋ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ,
ਨਹੀਂ ਸਰ,
ਕਿਹੜਾ ਜੀ?
ਜਿਹੜਾ ਪੰਜਾਬ ਸਰਕਾਰ ਨੇ ਬਾਰਡਰਾਂ ਤੇ ਕਰਿਆ।
ਬਾਈ ਜੀ, ਪੰਜਾਬ ਜਦੋਂ ਚਲਾਉਣਾ ਨਾ ਜੀ, ਪੰਜਾਬ ਦਾ ਕੱਲਾ ਹਰ ਨਹੀਂ ਸੈਂਟਰ ਨਾਲ ਚੱਲੋ, ਮੈਂ ਮੂਹਰੇ ਲੱਗਦੇ ਆ ਜੀ, ਅਸੀਂ
ਨਹੀਂ, ਜਦੋਂ ਸਾਡਾ ਸੈਂਟਰ ਨਾਲ ਮਸਲਾ ਜੀ, ਤੁਸੀਂ ਮੰਨਦੇ ਹੋ ਗੱਲ? ਸੈਂਟਰ ਨਾਲ ਮਸਲਾ,
ਬਾਈ ਜੀ ਨਹੀਂ ਤਾਂ
ਆਪਾਂ ਮੂਹਰੇ ਲੱਗਦੇ ਆ, ਚੱਲੋ ਜੀ ਸੈਂਟਰ ਨਾਲ।
ਜਦੋਂ ਸੈਂਟਰ ਨਾਲ ਮਸਲਾ ਜੀ,
ਤੁਸੀਂ ਪੰਜਾਬ ਸਰਕਾਰ ਨੇ ਇੱਕ ਮਾਹੌਲ ਕ੍ਰੀਏਟ ਕਰਤਾ ਵੀ ਕਿਸਾਨਾਂ ਨੇ ਰਸਤੇ ਬੰਦ ਕੀਤੇ ਆ। ਤੁਸੀਂ ਸੰਭੂ ਜਾ ਕੇ ਦੇਖਿਆ ਵੀ ਕਿਸਾਨਾਂ ਨੇ ਕੀਤੇ ਹੋਏ ਸੀਗੇ?
ਇੱਕ ਮਿੰਟ, ਕਿੰਨੇ ਜਥੇਬੰਦੀਆਂ ਨੇ?
ਹਰਿਆਣਾ ਸੈਂਟਰ ਤੇ ਸਰਕਾਰ ਨੇ ਬਾਈ ਜੀ ਬੰਦ ਕੀਤੇ ਹੋਏ ਸੀਗੇ।
ਇੱਕ ਮਿੰਟ, ਇੱਕ ਮਿੰਟ, ਕਿੰਨੀਆਂ ਜਥੇਬੰਦੀਆਂ ਨੇ?
ਆ ਬਾਈ ਜੀ ਉੱਥੇ ਰਹੇ ਨੇ,
ਇੱਕ ਮਿੰਟ, ਕਿੰਨੀ ਜਥੇਬੰਦੀਆਂ ਨੇ ਜੀ?
ਪੰਜਾਬ ਔਰ ਹਰਿਆਣੇ ਦੇ ਦੋ ਫੋਰਮ ਨੇ ਜੀ।
ਕਿੰਨੀਆਂ ਜਥੇਬੰਦੀਆਂ ਨੇ? ਇੱਕ ਮਿੰਟ ਸਰ, ਕਿੰਨੀਆਂ ਜਥੇਬੰਦੀਆਂ ਨੇ?
ਜਥੇਬੰਦੀਆਂ ਹੈਗੀ ਨਹੀਂ ਜੀ, ਬਹੁਤ ਮੰਨਦੇ ਆਪਾਂ।
ਹੈਗੀਆਂ ਨੇ ਨਾ ਜੀ। ਸਾਰਿਆਂ ਨਾਲ ਹੀ ਗੱਲ ਹੁੰਦੀ ਹੈ ਔਰ ਸਾਰੇ ਬਹੁਤ ਸਿਆਣੇ ਨੇ, ਸੂਝਵਾਨ ਨੇ, ਠੀਕ ਹੈ ਨਾ, ਔਰ ਬਹੁਤ ਸੂਝਵਾਨੀ ਨਾਲ ਗੱਲ ਕਰਦੇ ਆ, ਸਾਰੀ ਗੱਲ ਕਰਦੇ ਆ। ਤੁਸੀਂ ਵੀ ਸਿਆਣੇ ਹੋ ਸਰ।
ਦੇਖੋ, ਇਹ ਤਾਂ ਕੋਈ ਸਵਾਲਾਂ ਦੇ ਜਵਾਬ ਨਹੀਂ
ਨਹੀਂ ਨਹੀਂ ਨਹੀਂ, ਤੁਸੀਂ
ਇਹਦਾ ਕੋਈ
ਜੀ, ਇਹ ਤਾਂ ਤੁਸੀਂ ਗੱਲ ਹੋਰੇ
ਵੀ ਸਿਆਣੇ। ਇੱਕ ਮਿੰਟ ਜਿਹੜੀ,
ਸੰਤੁਸ਼ਟੀਪੁਰ
ਪਾਸੇ ਲੈ ਕੇ ਜਾ ਰਹੇ ਹੋ।
ਇੱਕ ਮਿੰਟ,
ਅਸੀਂ
ਦੇਖੋ, ਅਸੀਂ ਲੈਕਚਰ
ਇੱਕ ਮਿੰਟ,
ਕਦੋਂ ਕਿਹਾ ਵੀ
ਨਹੀਂ,
ਦੇਖੋ ਤੁਸੀਂ
ਬਸ ਸਿਆਣੇ ਨਹੀਂ ਹੈਗੇ ਉਹ?
ਅਸੀਂ ਜਵਾਬ ਲੈਣਾ ਜੀ।
ਇੱਕ ਮਿੰਟ,
ਇਹ
ਅਸੀਂ ਤੁਹਾਤੋਂ
ਨਹੀਂ ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇਹ ਵਰਬਲੀ ਗੱਲਾਂ ਨੇ, ਤੁਸੀਂ ਮੇਰੇ ਕੋਲ ਆ ਕੇ ਜਵਾਬ ਪੁੱਛਣੇ, ਮੈਂ ਦੇ ਇੱਕ ਮੀਡੀਆ ਕਵਰੇਜ ਕਰ ਰਹੇ ਹੋ।
ਚੀਜ਼ ਅਸੀਂ ਪੁੱਛੇ ਨਹੀਂ ਉਹ ਸਿਆਣੇ ਨੇ ਜਾਂ ਨਹੀਂ ਹੈਗੇ। ਨਹੀਂ ਨਹੀਂ, ਇਹ ਤਾਂ ਅਸੀਂ ਪੁੱਛਿਆ ਨਹੀਂ ਨਾ ਵੀ ਸਿਆਣੇ ਨੇ ਜਾਂ ਨਹੀਂ ਹੈਗੇ।
ਤੁਹਾਡੇ ਕੋਲ ਰਿਟਰਨ ਦੇ ਵਿੱਚ ਜਿਹੜੀਆਂ ਕੋਈ ਚੋਰੀ ਹੋਇਆ ਟਰਾਲੀ ਮੇਰੇ ਕੋਲ ਲਿਆਓ ਬਾਈ ਜੀ, ਮੈਂ ਨਾਲ
ਕੱਲੇ ਕੱਲੀ ਕੰਪਲੇਂਟ।
ਇੱਕ ਇੱਕ ਜੀ
ਹੁਣ ਇੱਕ
ਮੇਰੇ ਕੋਲ ਨਹੀਂ, ਤੁਸੀਂ ਅੱਜ ਪਹਿਲੇ ਦਿਨ ਮੈਨੂੰ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੈਨੂੰ ਪਹਿਲੇ ਦਿਨ ਦੱਸ ਰਹੇ ਹੋ, ਮੇਰੇ ਕੋਲ ਅੱਜ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ ਹੋ
135 ਟਰਾਲੀਆਂ ਚੋਰੀ ਹੋਈਆਂ ਨੇ, 135 ਟਰਾਲੀਆਂ ਚੋਰੀ ਹੋਈਆਂ ਨੇ। ਇਹ ਤੇ ਕਾਰਵਾਈ ਕਰੂ ਸਰਕਾਰ
ਮੇਰੀ ਦੂਜਾ
ਕਦੇ?
ਜਿਹੜਾ ਸਾਡਾ ਸਮਾਨ।
ਇਹ ਆ ਜੀ, ਸਾਡੇ
ਤੁਸੀਂ ਤਾਂ ਜੀ ਸਰਕਾਰ ਨੂੰ ਤੁਹਾਨੂੰ
ਬਲਵੰਤ ਸਿੰਘ।
ਬਹਿਰਮਾ ਕੇ ਇੱਕ ਬਲਵੰਤ ਸਿੰਘ ਦੇ ਉੱਥੇ ਦੇ ਸੰਭੂ ਦੇ ਇੰਚਾਰਜ ਨੇ ਹੱਦ ਤੋਂ ਵੱਧ ਅਤਿਆਚਾਰ ਕੀਤਾ ਬਾਈ।
ਤਾਂ ਸਾਰਾ ਕੁਝ ਪਤਾ ਹੀ ਆ, ਕਿੰਨਾ ਕੁਝ ਚੋਰੀ ਹੋਇਆ, ਕਿੰਨਾ ਕੁਝ। ਸਾਡੀ ਵੀ ਕਣਕ ਹੋ ਅਸੀਂ ਵੀ ਤਾਂ ਬੋਲਦੇ ਹਾਂ।
ਹਰ ਜਗ੍ਹਾ ਤੇ ਅਸੀਂ ਕੰਪਲੇਂਟ ਦੇ ਚੁੱਕੇ ਹਾਂ, ਉਸ ਬੰਦੇ ਤੇ ਇੱਕ ਕਾਰਵਾਈ ਨਹੀਂ ਹੋਈ। ਕੀ ਪੰਜਾਬ ਸਰਕਾਰ ਦੀ ਅਸੀਂ ਮੰਨਾਂਗੇ ਬਾਈ?
ਮੈਨੂੰ ਤੁਸੀਂ ਨਾ ਰਿਟਰਨ ਦੇ ਵਿੱਚ ਕੰਪਲੇਂਟ ਦੇ ਦਿਓ, ਮੁੱਖ ਮੰਤਰੀ ਪੰਜਾਬ ਸਾਹਿਬ, ਮੁੱਖ ਮੰਤਰੀ
ਦਫ਼ਤਰ ਦਿਓ ਬਈ।
ਨਹੀਂ,
ਪੰਜਾਬ ਮੈਨੂੰ ਦਿਓ, ਮੈਂ ਮੁੱਖ
ਬੱਚੇ ਬਈ, ਬੱਚੇ
ਅਸੀਂ ਮੈਨੂੰ
ਮੰਤਰੀ ਸਾਹਿਬ ਨੂੰ ਆਪ ਦੇ ਕੇ ਆਉਂਗਾ।
ਵੇਟ ਕਰ ਰਹੇ ਨੇ
ਅਸੀਂ ਦੋਸ਼ੀ ਆਂਗੇ,
ਹੁਣ ਗਰੀਬਾਂ ਦੇ ਬੱਚੇ
ਜਿਹੜੇ ਬੱਚੇ
10-10 ਦਿਨ ਅਸੀਂ ਜੇਲ੍ਹ
ਅੰਦਰ ਬੈਠੇ ਨੇ, ਇੱਕ
ਬਈ,
ਕੱਟ ਕੇ ਆਏ ਹਾਂ, ਉੱਥੋਂ
ਮਿੰਟ,
ਜਿਹੜੇ
ਚੱਕ ਚੱਕ ਕੇ ਸਿੱਟਦੇ ਸਾਨੂੰ।
ਗਰੀਬ ਪਰਿਵਾਰਾਂ ਦੇ ਬੱਚੇ ਅੰਦਰ ਬੈਠੇ ਨੇ
ਬੱਚੇ ਬੈਠੇ ਨੇ ਜੀ ਅੰਦਰ।
ਅਸੀਂ ਦੋਸ਼ੀ ਆਂਗੇ,
ਗਰਮੀ 'ਚ, ਉਹਨਾਂ ਦਾ ਉਦਘਾਟਨ ਕਰਨਾ ਆ, ਜਿਨ੍ਹਾਂ ਦੀ ਅਸੀਂ ਗਰੀਬੀ ਕੱਢਣ ਤੇ
ਰਿਟਰਨ ਚ ਲਿਖ ਕੇ ਦੇ ਦਿਓ।
ਅਸੀਂ ਦੋਸ਼ੀ ਆਂਗੇ।
ਲੱਗੇ ਹੋਏ ਆ।
ਮੈਨੂੰ ਨਹੀਂ, ਤੁਸੀਂ ਤਾਂ ਗੱਲਾਂ ਹੋਰ ਪਾਸੇ ਲੈ ਕੇ ਜਾ ਰਹੇ ਹੋ, ਗਲਤ ਗੱਲ।
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ, ਇੱਕ ਮਿੰਟ, ਨਹੀਂ ਨਹੀਂ ਨਹੀਂ, ਹੁਣ ਤੁਸੀਂ ਇਹ ਚਾਹੁੰਦੇ ਹੋ ਮੈਂ ਤੁਹਾਡੇ ਨਾਲ ਬੈਠਾਂ ਕਿ ਮੈਂ ਗਰੀਬਾਂ ਦੇ ਬੱਚਿਆਂ ਦੀ ਸੁਣਾਂ ਜੀ?
ਸਾਡੀ ਗੱਲ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ, ਇੱਕ ਵੀ ਨਾ। ਉਹ ਤਾਂ ਦੇਖੋ ਜੀ, ਕੋਈ ਗੱਲ ਨਹੀਂ, ਇੱਕ ਵੀ
ਗਰੀਬਾਂ
ਅੱਧਾ ਘੰਟੇ ਤੋਂ
ਗੱਲ ਦਾ ਜਵਾਬ ਸਾਡਾ ਸਹੀ ਨਹੀਂ ਦਿੱਤਾ,
ਦੇ ਬੱਚਿਆਂ ਦਾ ਨਾ ਕਰੀਏ ਜੀ ਕੰਮ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ
ਬਹੁਤ ਹੁਣ ਤਾਂ ਬਹੁਤ ਭਾਰ ਹੋ ਗਿਆ।
ਕੋਈ ਜਵਾਬ ਸਾਡਾ ਸਹੀ ਨਹੀਂ ਦਿੱਤਾ ਤੁਸੀਂ।
ਖਿਆਲ ਨਾ ਕਰੀਏ, ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ
ਕਮਜ਼ੋਰ ਲਿਖ ਕੇ ਦੇ ਦਿਓ ਤੁਸੀਂ ਆਪਣਾ ਕਿੰਨਾ
ਇੱਕ ਜਵਾਬ
ਖਿਆਲ ਕਰੀਏ ਕਿ ਨਾ ਕਰੀਏ?
ਬਾਈ ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਬਾਈ ਅਸੀਂ ਵੋਟਾਂ ਪਾ ਕੇ ਤੁਹਾਨੂੰ ਜਿੱਤਿਆ,
ਜਿਹੜੇ ਆਪਣੇ ਇਲਾਕੇ ਦੀਆਂ ਟਰਾਲੀਆਂ ਨੇ, ਲਿਖ ਕੇ
ਕੋਈ ਗੱਲ
ਅੱਜ ਵਾਲੇ ਜਿੱਦੇ ਫੇਰ ਆਪਾਂ ਫੇਰ ਕਰਾਂਗੇ।
ਜਵਾਬ ਦੇਵਾਂਗੇ ਬਾਈ, ਵੋਟਾਂ 'ਚ ਦੇਵਾਂਗੇ। ਦੇਖੋ ਠੀਕ ਆ, ਤੁਹਾਡੇ ਨਾਲ ਉਹ ਮੁਕਾਬਲਾ ਤੁਹਾਡੇ ਨਾਲ ਕੋਈ ਨਹੀਂ ਸਾਡਾ, ਤੁਹਾਡੇ ਨਾਲ ਸਾਡਾ ਕੋਈ ਮੁਕਾਬਲਾ ਨਹੀਂ।
ਇੱਕ ਮਿੰਟ, ਦੁਬਾਰਾ ਸੁਣ ਲਓ।
ਜਿਹੜੀਆਂ ਹੋ ਗਿਆ ਬਹੁਤ ਹੋ ਗਿਆ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਬਾਈ, ਬਾਈ
ਤੁਸੀਂ ਮੇਰੀ ਗੱਲ ਸੁਣੋ, ਠੀਕ ਆ, ਤੁਸੀਂ ਮੂਹਰੀਆਂ ਚੜ੍ਹ ਕੇ ਸਾਡੇ ਪਿੰਡ ਦੇ ਵਿੱਚ ਆਉਂਦੇ ਹੋ।
ਹੁਣ ਤਾਂ ਲੈ ਕੇ
ਇੱਕ ਮਿੰਟ, ਬੱਚੇ ਬੈਠੇ ਨੇ, ਛੋਟੇ ਮੇਰੀ ਗੱਲ ਸੁਣ ਲਓ।
ਅੱਜ ਤੁਸੀਂ ਓਏ ਬੱਚੇ ਬੈਠੇ ਨੇ
ਇੱਕ ਮਿੰਟ,
ਤੁਹਾਡੇ ਪਿੰਡੋਂ ਸਾਥੀ ਪੈਸੇ ਪਾਏ ਨੇ
ਯਾਰ, ਕੋਈ ਗੱਲ ਨਹੀਂ, ਖੜ ਜਾ ਵੀਰੇ, ਬੱਚੇ ਗਰਮੀ ਤੇ ਬੈਠੇ ਨੇ,
ਇੱਕ ਮਿੰਟ ਬਾਈ
ਸਭ ਤੋਂ ਵੱਧ
ਖੜ ਜਾ, ਗੱਲ ਕਰ ਲੈ,
ਜੀ, ਇੱਕ ਮਿੰਟ। ਸੁਣ ਲਓ, 31 ਲੱਖ 32
ਯਾਰ ਆਪਣੀ
ਗੱਲ ਕਰ ਲੈਣ ਦੇ।
ਲੱਖ ਪਾ ਦਿੱਤਾ ਪਿੰਡ ਚ।
ਗਰਮੀ ਤੇ ਬੈਠੇ ਨੇ, ਗਰਮੀ ਤੇ ਬੈਠੇ, ਅਸੀਂ ਗਰਮੀ 'ਚ ਨਹੀਂ ਬੈਠੇ।
ਆ 26 ਲੱਖ ਦੀ ਉਦਘਾਟਨ ਕਰਨ ਆਏ ਆ ਸਕੂਲ ਦਾ। ਅੱਜ ਤੱਕ ਕਿਸੇ ਨੇ ਨੇ ਦਿੱਤਾ?
ਕੋਈ ਗੱਲ ਨਹੀਂ ਜੀ, ਰਹਿਣ ਦੋ, ਰਹਿਣ ਦੋ। ਇਹਨਾਂ ਦੇ ਚੌਕੀਦਾਰੀਆਂ ਘੱਟ ਕਰੋ, ਕੋਈ ਫਾਇਦਾ ਨਹੀਂ
ਭਾਈ
ਸੀਚੇਵਾਲ ਮਾਡਲ ਦੇ
ਹੈਗਾ,
ਸਾਨੂੰ ਪਤਾ ਜਿਹੜੇ ਤੁਸੀਂ
ਪੈਸਾ ਤੁਹਾਡੇ ਸਕੂਲ ਚ ਆ ਰਿਹਾ,
ਰਹਿਣ ਦੋ।
ਕਰ ਰਹੇ ਹੋ,
ਸਹੀ ਨੂੰ ਸਹੀ ਕਹਿਣਾ
ਠੀਕ
ਸ਼ਾਬਾਸ਼ੀ ਆ, ਬਹੁਤ
ਸਿੱਖ ਲਓ ਤੁਸੀਂ,
ਹੈ ਨਾ?
ਵਧੀਆ ਗੱਲ ਆ, ਪਰ
ਵਰਦੀ ਪਾਈ ਆ।
ਕਿਸਾਨਾਂ ਦੇ ਖੇਤਾਂ 'ਚ ਬਿਜਲੀ ਮੁਫਤ ਆ, ਕਿਸਾਨਾਂ ਦੇ ਘਰਾਂ 'ਚ ਵੀ ਬਿਜਲੀ ਮੁਫਤ ਆ।
ਤੁਹਾਡਾ ਸਟੈਂਡ ਬਾਈ ਅੱਜ ਸਟੈਂਡ ਤੁਹਾਡਾ ਕਲੀਅਰ ਨਹੀਂ ਰਿਹਾ।
ਦੇਖੋ ਜੀ,
ਜਿਹੜੇ ਸਟੈਂਡ ਨੂੰ ਜਿਹੜੇ ਏਜੰਡੇ
ਤੁਹਾਡੇ ਖੇਤਾਂ 'ਚ ਪਾਣੀ
ਪਤਾ ਕੀ ਗੱਲ ਆ,
ਲੈ ਕੇ ਆਏ ਸੀ ਤੁਸੀਂ
ਆ ਰਿਹਾ, ਤੁਹਾਡੇ ਖੇਤਾਂ 'ਚ ਪਾਣੀ ਆ ਰਿਹਾ, ਸੀਚੇਵਾਲ ਦੀ ਬਿਜਲੀ ਮੁਫਤ ਆ ਰਹੀ ਹੈ।
ਪ੍ਰਸ਼ਾਸਨ ਦੇ ਗੈਲ ਕਿੰਨਾ ਕਿੰਨਾ ਕੁ ਟਾਈਮ ਲੁਕ ਜੂ ਸਰਕਾਰ ਇਹ? ਲੋਕਾਂ ਦੇ ਸਵਾਲਾਂ ਤੋਂ ਕਿੰਨਾ ਟਾਈਮ ਲੁਕ ਜੂ?
ਗਰੀਬਾਂ ਦੇ ਕਿਸਾਨਾਂ ਦੇ ਬੱਚਿਆਂ ਨੂੰ ਪੜ੍ਹਾਈ ਫ੍ਰੀ ਦੇ ਰਹੀ ਹੈ ਸਰਕਾਰ।
ਬਾਈ ਦੇਖੋ, ਵੋਟਾਂ ਅਸੀਂ ਪਾ ਕੇ ਬਣਾਈਆਂ ਨੇ, ਅਸੀਂ ਏਜੰਟ ਤੇ ਬੋਲੇ ਨਹੀਂ ਤੁਹਾਡੇ।
ਕਿੰਨਾ ਟਾਈਮ ਲੁਕ ਜੂ ਪ੍ਰਸ਼ਾਸਨ ਦੇ ਗੈਲ ਸਰਕਾਰ? ਨਹੀਂ ਲੁਕ ਸਕਦੇ, ਲੋਕਾਂ 'ਚ ਆਉਣਾ ਪੈਣਾ ਹੁਣ।
ਇੱਕ ਮਿੰਟ, ਇੱਕ ਮਿੰਟ ਜੀ, ਮੇਰੀ ਤੁਹਾਨੂੰ ਬੇਨਤੀ ਹੱਥ ਬੰਨ ਕੇ, ਜਿਹੜਾ ਵੀ ਤੁਹਾਡਾ ਇਸ਼ੂ ਰਿਟਨ ਦੇ ਵਿੱਚ ਮੇਰੇ ਕੋਲ ਆ ਜਾਓ ਜਾਂ ਮੈਂ ਤੁਹਾਡੇ ਕੋਲ ਆ ਜਾਊਂਗਾ, ਮੈਨੂੰ
ਗਲਤ ਆ ਜੀ।
ਬਾਈ ਜੀ, ਵੱਡਾ ਇਸ਼ੂ ਸਾਡੇ ਬਾਬਰਪੁਰ ਦਾ, ਤੁਸੀਂ ਲਾਈਵ ਹੁੰਦੇ ਸੀ ਉਹਦੇ ਰੋਡ ਦੇ ਉੱਤੇ, 3 ਸਾਲ ਹੋ ਗਏ ਸਾਨੂੰ।
ਹੋ ਗਈ ਸੜਕ ਮਨਜ਼ੂਰ?
ਉਹ ਸਰ ਜਦੋਂ ਬਣੇ ਤੇ ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਸਰਕਾਰ ਜਾਊ ਉਦੋਂ ਸੜਕ ਬਣੂਗੀ, ਅਸੀਂ ਕੀ ਮੰਨਾਂਗੇ?
ਨਹੀਂ, ਸੜਕ ਮਨਜ਼ੂਰ ਹੋ ਗਈ ਬਾਈ ਜੀ, ਤੁਹਾਨੂੰ ਲਿਸਟ ਭੇਜ ਦੇਣਾ। ਮੈਂ ਪ੍ਰਧਾਨ, ਇੱਕ ਮਿੰਟ ਗਮਦੂਰ ਜੀ, ਮੈਂ ਪ੍ਰਧਾਨ, ਇੱਕ ਮਿੰਟ ਜੀ, ਇੱਕ ਮਿੰਟ,
ਨਹੀਂ ਸਰ, ਸੀਚੇਵਾਲ ਮਾਡਲ ਪਾਸ ਹੋਇਆ ਕਿ ਨਹੀਂ ਹੋਇਆ ਜੀ? ਉਹ ਬਾਈ ਜੀ, ਜਦੋਂ ਬਣੂਗਾ ਜਦੋਂ ਮੰਨਾ।
ਉਹ ਖੜ ਜਾ, ਆ ਗਿਆ ਬਾਈ, ਖੜ ਜਾ ਯਾਰ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ,
ਇੱਕ ਮਿੰਟ, ਇੱਕ ਮਿੰਟ,
ਕਰਨ ਦੇ ਯਾਰ ਤੇਜਿੰਦਰ,
ਕਾਗਜ਼ਾਂ 'ਚ ਬਹੁਤ ਕੁਝ ਹੋ ਗਿਆ।
ਇੱਕ ਮਿੰਟ, ਇੱਕ ਮਿੰਟ ਬਾਈ
ਕਰਨ ਦੇ ਗੱਲ,
ਬਾਈ ਸਾਨੂੰ ਗੱਲ ਕਰ ਲੈਣ ਦਿਓ ਗੁਰਜਿੰਦਰ ਜੀ ਪਲੀਜ਼, ਸਾਡੇ ਆਪਦੇ ਨੇ ਯਾਰ, ਕੋਈ
ਜੀ। ਵਿਧਾਨ ਸਭਾ ਦੇ ਵਿੱਚ ਮੈਂ ਸਵਾਲ ਲਾਇਆ,
ਕਰਨ ਦੇ ਯਾਰ, ਕੋਈ ਗੱਲ ਨਹੀਂ।
ਬਗਾਨੇ ਨਹੀਂ ਹੈਗੇ, ਸ਼ਾਂਤ ਰੱਖੋ।
ਇੱਕ ਮਿੰਟ, ਵਿਧਾਨ ਸਭਾ ਤੇ ਮੈਂ ਸਵਾਲ ਲਾਇਆ ਕਿ ਬਾਬਰਪੁਰ ਕੌਲ ਵਾਲੀ ਸੜਕ ਜਿਹੜੀ ਹੈ, ਇਹਦੀ ਅਪਡੇਟ ਦਿੱਤੀ ਜਾਵੇ, ਮੈਨੂੰ ਦੱਸਿਆ ਜਾਵੇ, ਲੋਕ ਮੈਨੂੰ ਪੁੱਛਦੇ ਨੇ ਜੀ।
ਠੀਕ ਹੈ ਜੀ, ਹਾਂ
ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਮਨਜ਼ੂਰ ਹੋ ਗਈ ਹੈ, ਬਹੁਤ ਜਲਦੀ ਸ਼ੁਰੂ ਹੋ ਰਹੀ ਹੈ। ਮੈਂ ਆਪਣੇ ਪੇਜ ਤੇ ਪਾਈ ਹੈ ਜੀ, ਮੈਂ ਸੋਸ਼ਲ ਮੀਡੀਆ ਤੇ ਪਾਈ ਹੈ ਜੀ,
ਠੀਕ ਹੈ ਜੀ, ਚਲੋ ਵਧੀਆ, ਬਹੁਤ
ਸਰ ਰੋਜ਼ ਲਾਈਵ
ਠੀਕ ਹੈ ਨਾ, ਹਨਾ?
ਵਧੀਆ ਗੱਲ ਆ, ਤਾਂ ਹੋ ਜਾਵੇ ਵਧੀਆ ਗੱਲ ਆ।
ਹੁੰਦੇ ਸੀਗੇ ਤੁਸੀਂ, ਤੁਹਾਨੂੰ ਦੱਸਣ ਦੀ ਲੋੜ ਨਹੀਂ ਉੱਥੇ।
ਹੁਣ ਭਾਜੀ ਜ਼ਿੰਮੇਵਾਰੀ ਹੈ ਨਾ।
ਉਹ ਬਾਈ ਜੀ, ਹੁਣ ਤਾਂ
ਅੱਜ ਤੁਸੀਂ ਲੰਘ ਕੇ ਜਾਇਓ ਸਰ,
ਇੱਕ ਮਿੰਟ, 26 ਸੜਕਾਂ ਨਵੀਆਂ ਬਣ ਰਹੀਆਂ, ਵਿਧਾਨ ਸਭਾ ਦੱਸਦਾ, 26 ਸੜਕਾਂ ਨਵੀਆਂ ਸ਼ੁਰੂ ਹੋ ਰਹੀਆਂ ਨੇ ਜੀ,
ਉਹਨਾਂ ਸੜਕਾਂ ਦਾ ਹਾਲ ਦੇਖਿਓ ਤੁਸੀਂ। 3 ਸਾਲ ਹੋ ਗਏ ਬਾਈ ਵੇਟ ਕਰਦੇ ਨੂੰ, ਸਾਨੂੰ
ਦੇਖੋ, ਇੱਕ ਮਿੰਟ ਜੀ, ਇੱਕ ਮਿੰਟ,
26 ਸੜਕਾਂ ਨਵੀਆਂ ਬਣ ਰਹੀਆਂ ਬਾਈ ਜੀ।
ਸਾਡੇ ਵਿਧਾਇਕ ਆਉਣਗੇ, ਸਾਡੇ ਨਾਲ ਗੱਲ ਕਰਨਗੇ।
ਕਾਂਗਰਸ ਨੇ ਆਰਡੀਐਫ ਤੇ ਡਾਕੂਮੈਂਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ। ਤੇਰੇ ਘਰੇ ਆ ਜੀਏ। ਨਹੀਂ ਨਹੀਂ ਜੀ, ਇੱਕ ਮਿੰਟ ਜੀ, ਇੱਕ ਮਿੰਟ।
ਹੁਣ ਬੱਚੇ ਦੇਖ ਲਈਏ ਆਪਾਂ।
ਕਾਂਗਰਸ ਨੇ ਆਰਡੀਐਫ ਦੇ ਡਾਕੂਮੈਂਟ ਸਹੀ ਨਹੀਂ ਭਰੇ ਸੀ, ਉਹ ਸਾਰਾ ਕੁਝ ਠੀਕ ਹੋ ਗਿਆ, ਹੁਣ ਪੈਸਾ ਆ ਰਿਹਾ, ਹੁਣ ਬਣਨਗੇ।
ਤੁਹਾਡੇ, ਇੱਕ ਮਿੰਟ ਜੀ, ਤੁਹਾਡੇ ਕੋਲੇ ਸਾਰਾ ਰਿਟਰਨ ਦੇ ਵਿੱਚ ਡਾਟਾ ਲੈ ਕੇ ਆਈਏ ਵੀ ਸਾਡਾ ਕੀ ਨੁਕਸਾਨ ਹੋਇਆ, ਸਾਡੀ ਭਰਪਾਈ ਕਰੂ ਸਰਕਾਰ?
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਭਰਪਾਈ ਕਰੂ ਜੀ ਸਰਕਾਰ ਕਰਦੀ ਹੈ, ਜ਼ਿੰਮੇਵਾਰੀ ਲੈਣੀ ਜੀ,
ਕਰੂ?
ਬਾਈ ਜੀ
ਪਰ ਤੁਸੀਂ
ਜ਼ਿੰਮੇਵਾਰੀ ਲੈਣੇ,
ਹੱਦ ਹੋ ਗਈ।
ਸਟੈਂਡ ਕਲੀਅਰ ਨਹੀਂ ਕੀਤਾ ਹਜੇ ਤੱਕ ਵੀ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ,
ਨਹੀਂ, ਮੈਂ ਤਾਂ ਕਹਿੰਦਾ ਰਿਟਰਨ ਚ ਲਿਆਓ, ਮੈਂ ਤਾਂ
ਤੁਸੀਂ ਕਿਸਾਨ। ਨਹੀਂ ਨਹੀਂ ਨਹੀਂ, ਤੁਹਾਡਾ ਰਵੱਈਆ ਬਾਈ, ਜਿਹੜਾ
ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਬਾਈ ਜੀ ਤੁਸੀਂ ਮੇਰੇ ਕੋਲ,
ਏਜੰਡਾ ਤੁਸੀਂ ਲੈ ਕੇ ਆਏ ਤੇ ਉਹ ਏਜੰਡਾ ਤੁਹਾਡਾ ਚੇਂਜ ਹੋ ਗਿਆ ਬਾਈ, ਬਿਲਕੁਲ ਗਲਤ ਆ ਬਾਈ।
ਗਲਤ ਗੱਲ ਆ ਗਈ ਇਹ ਜੀ।
ਇੱਕ ਮਿੰਟ, ਤੁਸੀਂ ਮੇਰੇ ਕੋਲ ਦਫ਼ਤਰ ਆਓਗੇ, ਮੈਂ ਤੁਹਾਡੇ ਕੋਲ
ਤੁਸੀਂ ਸਰੇਆਮ ਸੈਂਟਰ ਦੀ ਪੱਖਬਾਜ਼ੀ ਕਰੀ ਆ,
ਨਹੀਂ ਕੋਈ ਗੱਲੇ ਨਹੀਂ ਬਾਈ, ਆਉਣ ਵਾਲੀ ਬਾਈ
ਤੁਸੀਂ ਦਫ਼ਤਰ ਆਓ
ਸੈਂਟਰ ਦੇ
ਏਦਾਂ ਹੀ ਸਵਾਲ ਲੈ ਕੇ ਮਿਲਾਂਗੇ,
ਬਾਈ ਜੀ।
ਇਸ਼ਾਰੇ ਤੇ,
ਇਹ ਦੇਖੋ,
ਨਾ ਤੁਸੀਂ ਆਉਣਾ ਨਾ ਅਸੀਂ ਆਉਣਾ।
ਸੈਂਟਰ ਦੇ ਇਸ਼ਾਰੇ ਤੇ ਸਾਡੇ ਮੋਰਚੇ
ਆਪਾਂ ਟੂ ਫੇਸ ਰਾਜਨੀਤੀ
ਦੇਖੋ, ਤੁਸੀਂ ਵੀ
ਤੇ ਅਟੈਕ ਕਰਿਆ ਜੀ।
ਨਾ ਕਰੋ।
ਪਿੰਡਾਂ 'ਚ ਹੀ ਰਹਿਣਾ, ਅਸੀਂ ਵੀ ਪਿੰਡਾਂ 'ਚ ਹੀ ਆਉਣਾ ਤੁਹਾਡੇ ਕੋਲੇ।
ਤੁਸੀਂ ਨਹੀਂ, ਤੁਸੀਂ ਮੇਰੇ ਕੋਲ ਆਓਗੇ, ਮੈਂ ਤੁਹਾਡੇ
ਨਹੀਂ ਨਹੀਂ ਨਹੀਂ, ਤੁਹਾਡੇ ਕੋਲ ਅਸੀਂ
ਨਾ ਨਾ
ਕਿ ਆਪਾਂ ਗੱਲਾਂ ਕਰਕੇ ਸਾਰਨਾ ਜੀ,
ਏਦਾਂ ਹੀ ਮਿਲਾਂਗੇ ਬਾਈ, ਸੜਕਾਂ ਤੇ ਹੀ ਮਿਲਣਾ ਆਪਾਂ ਨੇ।
ਨਾ ਜੀ ਨਾ, ਮੇਰੀ
ਕਿ ਆਪਾਂ
ਸਾਡੇ ਸਵਾਲ ਲੈ ਕੇ
ਨਾ ਜੀ ਨਾ,
ਗੱਲਾਂ ਕਰਕੇ
ਘਰੇ ਮਿਲਾਉਣ ਵਾਲੀ ਤਾਂ ਕੋਈ ਗੱਲ ਨਹੀਂ।
ਅਸੀਂ ਰਿਟਰਨ ਦੇ ਵਿੱਚ ਲੈ ਕੇ ਆਵਾਂਗੇ।
ਨਹੀਂ ਨਹੀਂ ਸਰ,
ਤੁਸੀਂ ਦੱਸੋ, ਭਰਪਾਈ ਕਰੂ ਸਰਕਾਰ?
ਬਿਲਕੁਲ, ਮੇਰੇ ਕੋਲ ਲਿਆਓ ਜੀ।
ਆ ਕਰੋ ਜੀ ਮਾੜੀ ਜੀ ਰਿਕਾਰਡਿੰਗ, ਭਰਪਾਈ
ਹਾਂਜੀ,
ਆਨਲਾਈਨ
ਸਰਕਾਰ ਕਰੂ, ਠੀਕ ਆ ਜੀ, ਭਰਪਾਈ ਸਰਕਾਰ ਕਰੂ।
ਰਿਕਾਰਡਿੰਗ ਹੋ ਹੀ ਰਹੀਆਂ ਨੇ ਸਾਰੀਆਂ ਜੀ। ਮੈਂ ਤਾਂ ਤੁਹਾਨੂੰ ਪਹਿਲੇ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ ਜਿਹੜੀ, ਇੱਕ ਮਿੰਟ, ਜਿਹੜੀਆਂ ਟਰਾਲੀਆਂ ਚੋਰੀ ਹੋਈਆਂ ਨੇ, ਕੋਈ ਫਸਲ ਦਾ ਮੈਨੂੰ ਲਿਆਓ ਬਾਈ ਜੀ, ਇਸ ਤਾਂ ਟੀਮਾਂ ਬਣਾਈਆਂ ਹੋਈਆਂ ਨੇ
ਬਾਈ ਜੀ, ਸ਼ੁਭਕਰਨ ਤੇ ਗੋਲੀ ਮਾਰੀ ਆ, ਪੁਲਿਸ ਵਾਲਿਆਂ ਨੇ ਮਾਰੀ ਆ ਉੱਥੇ, ਅੱਜ ਤੱਕ ਇੱਕ ਕਾਰਵਾਈ ਨਹੀਂ ਹੋਈ ਸਵਾ ਸਾਲ
ਬਾਈ। ਬਾਈ, ਉਹ ਵੱਖਰਾ ਇਸ਼ੂ ਆ ਭਾਜੀ,
ਇੱਕ ਮਿੰਟ ਜੀ,
ਕਿਉਂ ਆ ਬਾਈ ਜੀ?
ਉਹ ਵੱਖਰਾ ਇਸ਼ੂ ਆ ਭਾਜੀ, ਉਹ ਭਾਜੀ ਉਹ ਵੱਖਰਾ ਇਸ਼ੂ,
ਆਹੀ ਉਹ ਸਾਡੇ ਯਾਰ ਜਵਾਕ ਨੇ ਯਾਰ, ਸਾਡੇ ਆਪਣਿਆਂ ਤੇ ਗੋਲੀ ਮਾਰੀ ਆ ਯਾਰ,
ਇੱਕ ਮਿੰਟ ਜੀ, ਨਾ ਜੀ ਨਾ,
ਵੱਖਰਾ ਇਸ਼ੂ ਆ ਭਾਜੀ,
ਇਸ ਉਹ
ਸਾਡੇ ਮੋਰਚੇ 'ਚ ਹੋਇਆ ਜੀ ਉਹ।
ਭਾਜੀ ਵੱਖਰਾ ਇਸ਼ੂ ਹੈ
ਬਾਈ ਕਿਵੇਂ ਹੋ ਗਿਆ ਬੱਕਰਾ?
ਇੱਕ ਮਿੰਟ ਗਮਦੂਰ, ਖੜ ਜਾ, ਖੜ ਜਾ,
ਭਾਜੀ। ਇੱਕ ਮਿੰਟ, ਸਾਧੂ ਧਰਮਸੋਤ ਵਜ਼ੀਫਾ ਖਾ ਕੇ ਗਰੀਬਾਂ ਦਾ,
ਇੱਕ ਮਿੰਟ,
ਕਿੱਥੋਂ ਖਾ ਗਿਆ?
ਉੱਥੇ ਕਿੰਨੇ ਕੁ ਧਰਨੇ ਲਾਏ ਤੁਸੀਂ?
ਬਿਲਕੁਲ ਖੜ ਜਾ, ਇੱਕ ਮਿੰਟ, ਇੱਕ ਗੱਲ ਕਰ ਮਾੜੇ, ਇੱਕ ਸਵਾਲ ਆ ਜੀ।
ਉੱਥੇ ਕੱਲਾ ਦੇਵਮਾਨ ਬੈਠਾ ਸੀ ਉਹਦੇ ਘਰ ਦੇ ਬਾਹਰ, ਉਹਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ ਸਾਧੂ ਧਰਮਸੋਤ ਦੇ ਘਰ ਦੇ ਬਾਹਰ,
ਸਾਡਾ ਆਪਦਾ ਇੱਕ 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 ਕਾਰਵਾਈ ਨਹੀਂ ਹੋਈ, 1.5 ਸਾਲ ਹੋ ਗਏ ਸਾਨੂੰ ਡਿੱਗਦੇ ਨੂੰ ਬਾਈ।
ਅਰੇ ਬੈਠੇ ਹੋ ਜੀ, ਕੋਈ ਗੱਲ ਨਹੀਂ।
ਧਰਮਸੋਤ ਦੇ ਘਰ ਦੇ ਬਾਹਰ ਕੱਲਾ ਦੇਵਮਾਨ ਬੈਠਾ ਸੀ, ਕੋਈ ਨਹੀਂ ਆਇਆ।
ਸਾਨੂੰ ਯਾਦ ਆ 21 ਫਰਵਰੀ 2024 ਦਾ ਤੱਕ ਟੈਗ ਮੱਥੇ 'ਚ ਗੋਲੀ ਮਾਰੀ
ਉਹ ਬਾਈ ਗੱਲ ਤਾਂ ਕਰ ਲੈਣ ਦੋ ਯਾਰ, ਅਸੀਂ ਕਿਹੜਾ ਆਪ ਦੇ ਬੰਦੇ ਨੇ ਯਾਰ,
ਹਾਂਜੀ ਹਾਂਜੀ,
ਆ ਬਾਈ,
ਗੱਲ ਹੀ ਕਰ ਰਹੇ ਆ।
ਸ਼ੁਭ ਕਰਨ ਸਾਡਾ ਬੱਚਾ ਮਰਿਆ ਜੀ, ਗੋਲੀ ਮਾਰੀ।
ਅੱਜ ਤੱਕ ਇੱਕ ਵੀ ਬਾਈ ਨਹੀਂ ਹੋਇਆ।
ਇੱਕ ਲਾਸਟ ਸਵਾਲ ਆ ਜੀ, ਇੱਕ ਲਾਸਟ ਸਵਾਲ ਆ, ਇੱਕ ਲਾਸਟ ਸਵਾਲ ਸੁਣ ਕੇ ਜਾਓ, ਲਾਸਟ ਸੁਣ
ਬਹੁਤ ਧੰਨਵਾਦ ਭਾਈ, ਜਦੋਂ ਮਰਜ਼ੀ ਆਓ।
ਫੇਰ ਉਹੀ ਆ।
ਇੱਕ ਸਵਾਲ ਸੁਣ ਲਓ,
ਲਾਸਟ ਸੁਣ ਲਓ ਸੁਣ ਲਓ ਹੁਣ।
ਗੱਲ ਦਾ ਐਂਡ ਤਾਂ ਕਰੋ ਯਾਰ ਕੋਈ।
ਇੱਕ ਲਾਸਟ ਸਵਾਲ ਸੁਣਿਓ। ਦੇਖੋ, ਬਰਗਾੜੀ ਕਾਂਡ ਹੋਇਆ, ਠੀਕ ਆ? ਤੁਹਾਡੀ ਸਰਕਾਰ, ਭਗਵੰਤ ਮਾਨ ਇਹ ਕਹਿੰਦਾ ਰਿਹਾ, ਕਹਿੰਦਾ ਮੇਰੀ ਪੂਰੀ ਪਹਿਲਾਂ ਨਾ ਜੀ ਨਾ, ਨਾ ਜੀ ਨਾ, ਨਾ ਨਾ, ਕਿਸਾਨੀ ਦੀ ਕਿਸਾਨੀ ਦੀ।
ਬਾਈ ਜੀ, ਬਾਈ ਜੀ, ਇੰਨੀ ਰਾਜਨੀਤੀ ਨਾ ਕਰੋ, ਕਿਸਾਨੀ ਦੀ ਗੱਲ ਕਰੋ। ਚਲੋ ਜੀ।